ਜੰਗ ਦਾ ਮੈਦਾਨ ਬਣਿਆ ਇਹ Amritsar ਦਾ ਪਿੰਡ ਹੈ, ਜਿੱਥੇ ਸ਼ਰੇਆਮ ਇੱਕ ਦੂਜੇ ਤੇ ਦੋ ਧਿਰਾਂ ਨੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਤੇ ਸਾਰੇ ਪਿੰਡ 'ਚ ਹੀ ਹਰ ਥਾਂ ਇੱਟਾਂ ਰੋੜੇ ਦਿਖਾਈ ਦੇ ਰਹੇ ਨੇ ਤੇ ਕਈ ਘਰਾਂ ਦੀ ਭੰਨ ਤੋੜ ਵੀ ਕਰ ਦਿੱਤੀ ਗਈ। ਜਾਣਕਾਰੀ ਮੁਤਾਬਕ ਸਰਪੰਚੀ ਦੀਆਂ ਚੋਣਾਂ ਨੂੰ ਲੈ Amritsar ਦੇ ਪਿੰਡ ਬਲੱਗਣਾ 'ਚ ਮੌਜੂਦਾ ਸਰਪੰਚ ਤੇ ਬਾਕੀ ਹੋਰ ਲੋਕ ਆਪਸ 'ਚ ਭਿੜ ਗਏ ਤੇ ਗੱਲ ਇੱਥੋਂ ਤੱਕ ਵੱਧ ਗਈ ਕਿ ਦੋਵਾਂ ਧਿਰਾਂ ਨੇ ਸ਼ਰੇਆਮ ਇੱਕ ਦੂਜੇ ਤੇ ਇੱਟਾਂ ਰੋੜੇ ਚਲਾਣੇ ਸ਼ੁਰੂ ਕਰ ਦਿੱਤੇ ਤੇ ਕਈਆਂ ਦੇ ਘਰ 'ਚ ਭੰਨ ਤੋੜ ਕਰ ਦਿੱਤੀ ਤੇ ਕਈ ਲੋਕ ਗੰਭੀਰ ਜ਼ਖਮੀ ਵੀ ਹੋ ਗਏ।
ਕਿਹੜਾ ਪਿੰਡ ਹੈ, ਕੀ ਗੱਲਬਾਤ ਹੋਈ ਹੈ ਜੀ?
ਪਿੰਡ ਬਲੱਗਣ ਹੈ ਜੀ, ਹਰਜੀਤ ਸਿੰਘ ਨਾਮ ਮੇਰਾ, ਸਰਪੰਚ ਮੌਜੂਦਾ।
ਜੀ, ਕੀ ਗੱਲਬਾਤ ਕੀ ਹੋਈ ਹੈ ਜੀ?
ਇਹ ਸੁਖਵਿੰਦਰ ਸਿੰਘ ਸੋਨੀ ਹੈ ਜੀ। ਇਹ ਜਦੋਂ ਹੋਰ ਵੀ ਕਿਸੇ ਦੀ ਲੜਾਈ ਹੁੰਦੀ ਤੇ ਕੋਠੇ ਤੇ ਚੜਾ ਕੇ ਤੇ ਰੋੜੇ ਸਾਡੇ ਘਰ ਵੱਲ ਨੂੰ ਮਾਰਨ ਲੱਗ ਪੈਂਦਾ ਹਾਂਜੀ।
ਜੀ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਹੈ?
ਨਹੀਂ ਨਹੀਂ ਜੀ, ਕੋਈ ਰੰਜਿਸ਼ ਪੁਰਾਣੀ ਤੇ ਕੋਈ ਗੱਲ ਹੀ ਨਹੀਂ। ਇਹੋ ਇਲੈਕਸ਼ਨ ਦੀ ਸਾਰੀ ਰੰਜਿਸ਼ ਸੀ।
ਫਿਰ ਝਗੜਾ ਕਿਹੜੀ ਗੱਲ ਤੋਂ ਹੋਇਆ ਕੱਲ?
ਇੱਥੇ ਵੋਟਾਂ ਤੋਂ ਹੀ ਭਾਜੀ ਲੜਾਈ ਆਉਣ, ਮਤਲਬ ਆ ਜਿਹੜਾ ਕੁਛ ਨਹੀਂ ਹੈਗਾ ਵੀ ਹੁਣ ਹੀ ਆਣ ਕੇ ਕਹਿੰਦਾ ਮੈਂ ਸਰਪੰਚ ਖਲੋਣਾ ਜੋ, ਤੇ ਆਣ ਕੇ ਮੈਂ ਵਿਧਵਾ ਜਨਾਨੀ ਆ, ਇਹਨਾਂ ਨੇ ਮੇਰੀ ਸਾਰੀ ਪਿਛਲੀ ਵਾਰੀ ਵੀ ਤੋੜ ਭੰਨ ਕੀਤੀ ਆ, ਇਸ ਵਕਤ ਵੀ ਇਹਨੇ ਸਾਰੀ ਤੋੜ ਭੰਨ ਕਰਤੀ ਜੋ। ਹੁਣ ਦੱਸੋ ਵੀ ਇਹ ਹਰਜਾਨਾ ਭਰੂਗਾ ਮੇਰਾ ਸੋਹਣੀ ਨੇ ਤੇ ਨਾਲ ਲੇਲ ਕੇ ਲਾਏ ਜਿਹੜੇ।
ਕਿੰਨੇ ਕੁ ਬੰਦੇ ਸੀ ਜੀ?
ਬੜੇ ਬੰਦੇ ਨੇ, ਬਾਹਰੋਂ ਬੜੇ ਮੰਗਾਏ ਜੋ। ਘਰ ਆਣ ਕੇ ਇਹਨਾਂ ਨੇ ਕੁੰਡਾ ਖੋਲ ਕੇ ਅੰਦਰ ਤੱਕ ਗਏ, ਅਸੀਂ ਬਾਅਦ ਚੋਂ ਬੂਹਾ ਮਾਰਿਆ ਆ, ਅੰਦਰ ਤੱਕ ਗਏ ਸਾਡਾ ਨੁਕਸਾਨ ਕਰਨ। ਸਾਡਾ ਬੁਲਟ, ਮੇਰੇ ਮੁੰਡੇ ਦਾ ਬੱਚੇ ਦਾ ਨੁਕਸਾਨ। ਇੱਕ ਮੇਰਾ ਬੱਚਾ ਦੁਕਾਨ ਤੇ ਗਿਆ, ਉਹ ਸਕੂਟਰੀ ਛੱਡ ਕੇ ਉਹਦੇ ਮੰਗਰ ਭੱਜੇ ਰੋੜਾ ਲੈ ਕੇ, ਐਡਾ ਹਰਾ ਰੋੜਾ ਤੇ ਉਹਦੇ ਮਾਰਿਆ।
ਕੀ ਆ ਪਿੰਡ ਕਿਹੜਾ ਹੈ, ਕੀ ਮਾਮਲਾ ਹੈ?
ਮੇਰਾ ਭਾਈ ਨਾਮ ਸੁਖਵਿੰਦਰ ਸਿੰਘ, ਪਿੰਡ ਬਲੱਗਣੇ ਆ। ਆਪਾਂ ਮੈਂ ਕੱਲ ਸ਼ਹਿਰੋਂ ਭਾਜੀ ਆਉਂਦੇ ਹਾਂ, ਮੇਰੇ ਕੁਝ ਸਾਥੀ ਸੀ ਪਿੰਡ ਵਿੱਚ ਮੇਲਾ ਵੇਖਣ ਗਏ ਸੀ। ਇਹ 40 35 ਬੰਦੇ ਜਿਹੜੇ ਸੀ ਉਹਨਾਂ ਦੇ ਬਦੋ ਬਦੀ ਗੱਲ ਪੈ ਕੇ ਉਹਨਾਂ ਨੂੰ ਬਹੁਤ ਸ਼ਿਕਾਰ ਕਰਨ ਗਏ। ਕੱਲ ਸਾਡੇ ਪਿੰਡ ਮਰਗ ਹੋਈ ਸੀ ਜੀ ਇੱਕ, ਸ਼ਿਕਾਰ ਕਰਨ ਗਏ ਸੀ ਤੇ ਉਹਦਾ ਆਪਾਂ ਇਹਨਾਂ ਨੇ ਰਾਹ 'ਚ ਮੁੰਡੇ 20 40 ਹੋ ਗਏ ਇਕੱਠੇ ਤੇ ਇਹਨਾਂ ਨੇ ਉਹਨਾਂ ਨੂੰ ਬਹੁਤ ਕੁੱਟਿਆ ਜੀ।
ਤੁਹਾਡੀ ਰੰਜਿਸ਼ ਚੱਲਦੀ ਹੈ ਜੀ ਆਪਸ ਵਿੱਚ?
ਸਰ, ਰੰਜਿਸ਼ ਤੇ ਇਹੋ ਹੀ ਆ ਬਸ, ਵੇਖੋ ਸਾਨੂੰ ਤੇ ਕੋਈ ਸਮਝ ਨਹੀਂ ਆਉਂਦੀ। ਇਹ ਹੈ ਹੀ ਗੁੰਡੇ ਆ ਇੱਕ ਨੰਬਰ ਦੇ ਭਾਜੀ। ਇਹਨਾਂ ਨੇ ਪਹਿਲਾਂ ਵੀ ਸਰਪੰਚੀ ਕੀਤੀ ਆ, ਇਹਨਾਂ ਦਾ ਇਹੋ ਕੰਮ ਰਿਹਾ ਤੇ ਅੱਜ ਵੀ ਜੇ ਕੋਈ ਪੁਰਾਣਾ ਝਗੜਾ ਨਹੀਂ ਸਰ ਸਾਡਾ ਕੋਈ ਵੀ ਹਾਂਜੀ, ਕੱਲ੍ਹ ਹੀ।
ਕੋਈ ਪੁਰਾਣਾ ਝਗੜਾ ਨਹੀਂ ਚੱਲਦਾ? ਕੱਲ੍ਹ ਹੀ ਹੋਇਆ ਜੋ ਹੋਇਆ?
ਨੁਕਸਾਨ ਕੀ ਹੋਇਆ ਤੁਹਾਡਾ ਜੀ?
ਨੁਕਸਾਨ ਭਾਈ ਆ ਵੇਖੋ, ਤੁਹਾਨੂੰ ਵਿਖਾਇਆ ਕੋਠੀ ਦਾ ਸਾਰਾ ਹੀ।
ਕਹਿੰਦੇ ਆ ਕੋਈ ਬੰਦੇ ਬਾਹਰੋਂ ਵੀ ਆਏ ਸੀ ਦੋਵੇਂ ਝਗੜਿਆਂ ਦੇ ਵਿੱਚ?
ਨਹੀਂ ਸਰ, ਸਾਨੂੰ ਤੇ ਸਾਡੇ ਵੱਲੋਂ ਤੇ ਕੋਈ ਨਹੀਂ ਆਇਆ, ਉਧਰੋਂ ਬਹੁਤ ਆਏ ਜੋ ਉਹਨਾਂ ਦੇ ਪਲਾਟ ਤੁਸੀਂ ਅਜੇ ਮੌਜੂਦਾ ਜਾ ਕੇ ਤੁਸੀਂ ਹੁਣ ਵੀ ਵੇਖ ਸਕਦੇ ਹੋ ਜਾ ਕੇ, ਕਿਉਂਕਿ ਉਹਨਾਂ ਦੇ ਸੰਗਤ ਮੇਲੇ ਦੇ ਵਿੱਚ ਉਹਨਾਂ ਦੇ ਬੰਦੇ ਉਹਨਾਂ ਨੇ ਉਧਰ ਮਾਰਤੇ ਮੇਲੇ ਦੇ ਵਿੱਚ।
ਤੇ ਉਧਰ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਸਖਤ ਕਾਰਵਾਈ ਦੀ ਗੱਲ ਵੀ ਆਖੀ ਹੈ।
ਜੀ ਸਰ, ਕੀ ਮਾਮਲਾ ਪਿੰਡ ਬਲੱਗਣ ਦੇ ਵਿੱਚ ਅੱਜ ਕਾਫੀ ਜਿਹੜੀ ਰੌਲਾ ਪੈ ਰਿਹਾ ਸੀ, ਕੀ ਮਾਮਲਾ ਜੀ?
ਇਹ ਕੱਲ ਮੇਲਾ ਸੀ ਜੀ ਇਸ ਪਿੰਡ ਦੇ ਵਿੱਚ।
ਜੀ।
ਮੇਲੇ ਦੇ ਵਿੱਚ ਮੇਲਾ ਖਤਮ ਹੋਣ ਤੋਂ ਬਾਅਦ ਇਹਨਾਂ ਕੋਈ ਤਕਰਾਰ ਹੋਇਆ ਦੋ ਤਰ੍ਹਾਂ ਦਾ। ਉਸ ਦੇ ਤਕਰਾਰ ਤੋਂ ਗੱਲ ਵੱਧਦੀ ਵੱਧਦੀ ਇਹਨਾਂ ਦੀ ਆਪਸ 'ਚ ਹਰੀਜਨ ਫੈਮਲੀਆਂ ਦੋਵੇਂ ਹੀ, ਇਹਨਾਂ ਦੀ ਵੱਧ ਗਈ ਗੱਲ। ਉਸ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਦੇ ਘਰ ਇੱਟਾਂ ਰੋੜੇ ਚਲਾਏ ਆ, ਠੀਕ ਹੈ ਜੀ। ਤੇ ਅਸੀਂ ਮੌਕਾ ਵੇਖ ਲਿਆ ਵਾ, ਜਿਹੜੀ ਨਵੇਂ ਕਾਨੂੰਨ ਦੇ ਮੁਤਾਬਕ ਅਸੀਂ ਵੀਡੀਓਗ੍ਰਾਫੀ ਕਰ ਲਈ ਆ। ਵੀਡੀਓਗ੍ਰਾਫੀ ਕਰਕੇ ਦੋ ਤਰ੍ਹਾਂ ਦੇ ਬਿਆਨ ਲੈ ਕੇ ਤੇ ਅਸੀਂ ਮੁਕੱਦਮਾ ਦਰਜ ਕਰਨ ਲੱਗੇ ਆ। ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਜਿਹੜਾ ਇਸ ਪਿੰਡ ਦੇ ਵਿੱਚ ਮਿਸਾਲ ਪੈਦਾ ਕਰੂਗੀ ਕਿ ਗਾਂਹ ਕੋਈ ਲੜਾਈ ਝਗੜੇ ਦਾ ਨਾਮ ਹੀ ਨਾ ਲਵੇ। ਇਹ 307 ਤੱਕ ਵੀ ਜੇ ਲਾਉਣੀ ਪਈ ਤੇ ਅਸੀਂ ਲਾ ਕੇ ਤੇ ਇਹਨਾਂ ਦੇ ਦੋ ਤਰ੍ਹਾਂ ਦੇ ਖਿਲਾਫ ਪਰਚੇ ਦਰਜ ਕਰਨ ਲੱਗੇ ਆ। ਬਾਕੀ ਜਿਹੜਾ ਨੁਕਸਾਨ ਹੋਇਆ ਉਹਦਾ ਵੀ ਅਸੀਂ ਵੇਰਵਾ ਦੋ ਘਰਾਂ ਦਾ ਦੇਵਾਂਗੇ ਉਹਦੇ ਵਿੱਚ, FIR ਦੇ ਵਿੱਚ। ਤੇ ਮੇਰੀ ਦੋ ਧਿਰਾਂ ਨੂੰ ਇੱਕੋ ਹੀ ਅਪੀਲ ਆ ਵੀ ਜੋ ਛੋਟੀ ਮੋਟੀ ਗੱਲ ਤੋਂ ਲੜਾਈ ਹੋਈ ਆ, ਉਹਨੂੰ ਹੁਣ ਪਾਸੇ ਰੱਖ ਕੇ ਤੇ ਸ਼ਾਂਤੀ ਬਣਾ ਕੇ ਰੱਖਣ। ਬਿਲਕੁਲ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਵੇ। ਜਿੰਨੇ ਵੀ ਕਾਨੂੰਨ ਨੂੰ ਹੱਥ ਵਿੱਚ ਲੈਣ ਦੀ ਕੋਸ਼ਿਸ਼ ਕੀਤੀ, ਭਾਵੇਂ ਉਹ ਬਜ਼ੁਰਗ ਹੋਵੇ, ਭਾਵੇਂ ਉਹ ਔਰਤ ਹੋਵੇ, ਭਾਵੇਂ ਉਹ ਕੋਈ ਹੋਰ ਹੋਵੇ, ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਇਹਦੀ ਪੁਰਾਣੀ ਰੰਜਿਸ਼ ਚੱਲਦੀ ਹੈ ਕੋਈ ਜੀ?
ਮੈਨੂੰ ਇਹਦੇ ਬਾਰੇ ਨਹੀਂ ਅਜੇ ਪਤਾ ਪੁਰਾਣੀ ਰੰਜਿਸ਼ ਚੱਲਦੀ ਆ ਜਾਂ ਕੀ ਹੈ, ਬਟ ਅੱਜ ਜੋ ਹਾਲਾਤ ਆ ਉਹਦੇ ਮੁਤਾਬਕ ਮੈਂ ਮੌਕੇ ਤੇ ਆਇਆ ਵਾਂ ਤੇ ਹੁਣੇ ਹੀ ਅਸੀਂ ਇਹਨਾਂ ਦੇ ਬੰਦੇ ਰਾਉਂਡ ਅਪ ਕਰਕੇ ਲੈ ਚੱਲੇ ਆ। ਹੁਣੇ ਹੀ ਅਸੀਂ ਸਾਰੀ ਕਾਰਵਾਈ ਕਰਨ ਲੱਗੇ ਹਾਂ।
ਇਹਦੇ ਵਿੱਚ ਕੋਈ ਪਿੰਡ ਵਾਲੇ ਝਗੜੇ ਆਪਸ ਵਿੱਚ ਜਾਂ ਕੋਈ ਬਾਹਰੋਂ ਵੀ ਲੋਕ ਆਏ ਸੀ ਜੀ?
ਇਹ ਹੁਣ ਇਨਵੈਸਟੀਗੇਸ਼ਨ ਤੋਂ ਪਤਾ ਲੱਗੂਗਾ ਕਿ ਬਾਹਰੋਂ ਕੌਣ ਆਇਆ ਤੇ ਪਿੰਡ ਦੇ ਕੌਣ ਸੀ। ਜੇ ਆਇਆ ਹੋਊਗਾ, ਜਿਹੜਾ ਵੀ ਆਇਆ ਹੋਊਗਾ, ਸ਼ਾਮਲ ਹੋਇਆ ਹੋਊਗਾ ਇਸ ਲੜਾਈ ਦੇ ਵਿੱਚ, ਉਹਦੇ ਤੇ ਕਾਰਵਾਈ ਹੋਵੇਗੀ ਹੋਵੇਗੀ, ਭਾਵੇਂ ਉਹ ਕਿਤੋਂ ਦਾ ਵੀ ਕਿਉਂ ਨਾ ਹੋਵੇ।
ਕਿੰਨੀਆਂ ਕੁ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਜੀ?
ਗ੍ਰਿਫਤਾਰੀਆਂ ਕਰਾਂਗੇ ਹੁਣ ਅਸੀਂ FIR lodge ਕਰਕੇ। ਅਸੀਂ ਜਿਹੜੇ ਜਿਹੜੇ ਲੋੜੀਂਦੇ ਬੰਦੇ ਆ, ਜਿਹੜੇ ਲਿਖਾਉਣਗੇ ਬਿਆਨਾਂ 'ਚ, ਉਹ ਸਾਰੇ ਹੀ ਗ੍ਰਿਫਤਾਰ ਕਰ ਲੈਣੇ ਅਸੀਂ। ਅਸੀਂ ਮੁਕੱਦਮਾ ਦਰਜ ਕਰਨ ਤੋਂ ਬਾਅਦ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੇ ਬੰਦੇ ਅਰੈਸਟ ਕਰਾਂਗੇ।
ਕੁਝ ਘੰਟੇ ਸਰ ਰੋਡ ਬੰਦ ਰਿਹਾ ਜੀ ਇਹ ਜਾਣ ਵਾਲਾ, ਲੋਕਾਂ ਨੂੰ ਮੁਸ਼ਕਲਾਂ ਬੜੀਆਂ ਆਈਆਂ ਜੀ।
ਉਹ ਬਾਹਰ ਜਦੋਂ ਸਾਡੇ ਮੁਲਾਜ਼ਮ ਆਏ ਸੀ ਅਸੀਂ ਮੌਕੇ ਤੇ, ਉਦੋਂ ਸਾਡੇ ਕੋਲ ਸ਼ਿਕਾਇਤਾਂ ਕਰਨ ਵਾਸਤੇ ਦੋਵੇਂ ਧਿਰਾਂ ਜਿਹੜੀਆਂ ਵਾ ਉਹ ਬਾਹਰ ਰੋਡ ਤੇ ਆਈਆਂ ਸੀਗੀਆਂ 2-4 ਮਿੰਟ ਲਈ। ਬਾਕੀ ਫਿਰ ਜਦੋਂ ਸਾਡੇ ਨਾਲ ਹੀ ਮੁੜ ਕੇ ਮੌਕਾ ਵੇਖਣ ਲਈ ਘਰਾਂ 'ਚ ਆ ਗਏ।
ਤਾਂ ਸਰਪੰਚੀ ਦੀਆਂ ਚੋਣਾਂ ਦੀ ਤਾਰੀਖ ਦਾ ਐਲਾਨ ਅਜੇ ਹੋਇਆ ਨਹੀਂ ਹੈ, ਪਰ ਫਿਰ ਵੀ ਪਿੰਡਾਂ 'ਚ ਲੜਾਈਆਂ ਵੇਖਣ ਨੂੰ ਮਿਲ ਰਹੀਆਂ ਨੇ ਤੇ ਪੰਜਾਬ ਸਰਕਾਰ ਨੂੰ ਇਸ ਤੇ ਵੱਡਾ ਕਦਮ ਚੁੱਕਣਾ ਚਾਹੀਦਾ ਹੈ ਤੇ ਸਰਕਾਰ ਵੱਲੋਂ ਦਿੱਤੇ ਗਏ ਆਫਰ ਤੇ ਪਿੰਡਾਂ ਦੇ ਵਿੱਚ ਆਪਸੀ ਸਹਿਮਤੀ ਦੇ ਨਾਲ ਹੀ ਸਰਪੰਚ ਚੁਣਿਆ ਜਾਣਾ ਚਾਹੀਦਾ ਹੈ। ਬਾਕੀ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। Amritsar ਤੋਂ ਅਮਿਤ ਸ਼ਰਮਾ ਦੀ ਰਿਪੋਰਟ।